ਸੋ ਸਾਡੇ ਇੱਕ ਸੀ, ਪਰ ਇਹ ਅਮਰੂਦ ਦੀ ਜਗ੍ਹਾ ਕੁਛ ਹੋਰ ਹੀ ਹੈ। ਤੋ ਅਸੀਂ ਅਮਰੂਦਾਂ ਦਾ ਹੈ, ਪਰ ਜਿਵੇਂ ਕਹਿੰਦੇ ਹੁੰਦੇ ਆ ਪੈਸਿਆਂ ਦਾ ਪੇੜ ਹੈ, ਸਾਡੇ ਅਮਰੂਦਾਂ ਦਾ ਨੇ ਆ।
ਕੁਛ ਕੀ ਹੋਰ ਅਮਰੂਦ ਆ,
ਆਹ ਲਿਫਾਫਾ ਭਰਿਆ ਪਿਆ।
ਅਮਰੂਦ ਸਾਡੇ ਕੋਈ ਖਾਂਦਾ ਨਹੀਂ, ਨਾ ਤਾਂ ਇਹ ਖਾਂਦੀ ਆ ਨਾ ਇਹਦੀ ਮੰਮਾ ਖਾਂਦੀ ਆ।
ਸੱਚੀ ਗੱਲ ਹੈ।
ਮੈਂ ਇਕੱਲਾ ਕਿੰਨੇ ਕੁ ਖਾਈ ਜਾਵਾਂ।
ਕਦੇ ਕੱਕੂ ਦੇ
ਨੂੰ ਤੋੜੀ ਨਾ ਹਲੇ, ਬੰਦਾ ਸੱਦਿਆ ਹੁਣ ਉਹਨੂੰ ਅਮਰੂਦ ਦੇਣੇ ਸੀ। ਜਿਹੜਾ ਇੱਥੇ ਲੱਗਿਆ ਹੋਇਆ ਤਾਂ ਕਿੱਥੇ ਗਿਆ ਉਹ?
ਆ ਦੇ।
ਇਹੋ ਜਿਹੇ ਪੱਕੇ ਪੱਕੇ ਅਮਰੂਦ ਉੱਪਰੇ ਲਮਕਦੇ ਨੇ, ਕਾਟੋਆਂ ਖਾਂਦੀਆਂ ਨੇ।
ਇਹ ਕਾਟੋਂ ਹੀ ਖਾਂਦੀਆਂ ਨੇ, ਅਸੀਂ ਕਾਟੋਂ ਲਈ ਵੀ ਰੱਖ।
ਪਿੱਛੇ ਤੁਹਾਨੂੰ ਮੱਕੀ ਦੀ ਵੀਡੀਓ ਪਾ ਕੇ ਹਟਿਆ, ਆਹ ਦੇਖੋ ਐਨ ਪੀਲੇ ਹੋਏ ਪਏ ਨੇ।
ਇੱਕ ਉਹ ਦੇਖੋ ਪਿੱਛੇ, ਉਹ ਦੇਖੋ ਪਾਪਾ, ਦੇਖੋ ਉਹ ਦੇਖੋ,
ਆਹ ਦੇਖੋ ਐਨ ਸੁਰਖ ਪੀਲੇ ਹੋਏ ਪਏ ਨੇ। ਜੇ ਇੱਦਾਂ ਦੱਬੇ ਬੰਦਾ ਹੱਥ ਨਾਲ ਤਾਂ ਹੱਥਾਂ 'ਤੇ ਟੁੱਟ ਜਾਣਗੇ। ਹਾਂ ਪੁੱਤ, ਆਹੋ ਆਹ ਨੇ ਕਾਫੀ ਪੀਲੇ ਹੋਏ ਪਏ ਨੇ।
ਉਹ ਦੇਖੋ ਦਾ ਉੱਪਰ।
ਸਾਡੇ ਨਾਲ ਗੱਲ ਕੀ ਹੋਈ, ਅਮਰੂਦ ਪਿੱਛੇ ਸੀਗੇ ਦੋ, ਉਹਨਾਂ ਨੂੰ ਅੱਗੇ ਅਮਰੂਦ ਐਡਾ ਲੱਗਦਾ ਨਹੀਂ ਸੀ। ਐਤਕੀ ਉਹਨਾਂ ਨੂੰ ਅਮਰੂਦ ਕਾਫੀ ਲੱਗ ਗਿਆ, ਅਸੀਂ ਉਤੋਂ ਹੀ ਭਗਲ ਗਏ ਖਾ ਖਾ ਕੇ। ਤਾਂ ਕਰਕੇ
ਇੱਕ ਆਹ ਦੇਖੋ,
ਫਲ ਦੇਖ ਲਓ ਹਲੇ ਵੀ ਬਹੁਤ ਆ, ਐਨ ਪੀਲੇ ਹੋਏ ਪਏ ਨੇ।
ਚੈੱਕ ਕਰੋ ਕਿਤੇ ਕਹਾਂ ਦੋ,
ਅਮਰੂਦ ਇੰਨਾ ਕੁ ਸਾਫ਼ ਆ, ਵਿੱਚ ਸੁੰਡੀ ਜਮ੍ਹਾਂ ਦੇ ਨਹੀਂ, ਥੱਲੇ ਟੁੱਟ ਟੁੱਟ ਗਿਰਦੇ ਨੇ।
ਇੱਕਦਮ ਕਲੀਨ।
ਬਿਲਕੁਲ ਸਾਫ਼ ਅਮਰੂਦ ਆ।
ਹਾਂ, ਟਾਹਣਾ ਵੀ ਟੁੱਟ ਗਿਆ। ਆਹ ਦੋ
ਟਾਹਣਾ ਟੁੱਟ ਜਾਣਾ ਵਜਨ ਨਾਲ, ਤਾਂ ਹੀ ਤਾਂ ਅੰਕਲ ਨੂੰ ਸੱਦਿਆ ਵੀ ਲੈ ਜਾ।
ਪਿੱਛੇ ਸਾਡੇ ਦੋ ਦਰਖਤ ਨੇ, ਮੈਂ ਕਹਿੰਦੀ ਉਹ ਹੈ ਤਾਂ ਇਹ ਤੋਂ ਵੀ ਵੱਧ ਭਰੇ ਪਏ ਨੇ। ਇੱਕ ਆਹ ਦੇਖ ਲਓ।
ਇਹ ਵੀ ਪੱਕਾ ਬਹੁਤ ਨੇ।
ਹੂੰ
ਚੱਲ ਅੰਕਲ ਨੂੰ ਮਾਰਨ ਦੇ, ਅੰਕਲ ਨੂੰ ਦਿੰਦੇ ਆ।
ਮੈਂ ਪਿੱਛੇ ਵੀ ਦਿਖਾਉਣੇ ਆ ਜਾਓ।
ਅੰਕਲ ਨੂੰ ਦੇ ਦੇ, ਪਿੱਛੋਂ ਤਾਂ ਮੈਂ ਤੋੜ ਕੇ ਪਹਿਲਾਂ ਖਾ ਗਿਆ ਉਹ।
ਅੱਛਾ,
ਜੇਬਾਂ ਭਰਤੀਆਂ ਤੀਆਂ ਉਹਦੀਆਂ, ਮੈਂ ਕਿਹਾ ਲੈ ਜਾ। ਕਹਿੰਦਾ ਮੈਂ ਕੱਖ ਵੱਢਣ ਚੱਲਿਆ, ਉੱਥੇ ਖਾ ਲੂੰ। ਮੈਂ ਕਿਹਾ ਖਾ ਲਈ।
ਉਹ ਹਜੇ ਲੰਬਾ ਹੀ ਹੋਈ ਜਾਂਦਾ ਤੇ ਕੁਛ ਲੱਗਿਆ ਨਹੀਂ
ਇਹਦੇ ਪਰ ਵੀ ਕਾਹਤੇ ਨਹੀਂ ਲੱਗੇ ਹੋਏ ਆ ਦੇਖ ਤਾਂ,
ਇਹ ਪਰ ਕੱਚੇ ਨੇ ਨਾ ਹਜੇ ਨਾ ਉਹ
ਆਹ ਦੇਖ, ਆਹ ਲੱਗਿਆ ਹੋਇਆ, ਉਹ ਲੱਗਿਆ ਹੋਇਆ, ਕੱਚੇ ਨੇ ਹਲੇ ਇਹ। ਪਰ
ਇਹ ਪਰ ਲੰਬਾ ਹੀ ਜ਼ਿਆਦਾ ਹੈ।
ਦੋ ਅਮਰੂਦ ਹੋਰ ਜੰਮਿਆ, ਇੱਕ ਆਹ, ਆਹ ਦੇਖੋ, ਇੱਕ ਉਰੇ ਆ, ਕਿੱਥੇ ਗਿਆ ਉਰੇ?
ਇੱਕ
ਇੱਕ ਤਾਂ ਇੱਕ ਤਾਂ ਆਹ ਛੋਟਾ ਜਿਹਾ ਮੇਰੇ ਪੈਰ ਮੂਹਰੇ ਆ ਦੇਖੋ, ਇੱਕ ਆਹ ਏ ਗੱਭੇ।
ਆਹ
ਤਿੰਨ ਅਮਰੂਦ ਹੋਰ ਨਵੇਂ ਜੰਮੇ ਆਏ ਉਰੇ। ਗੱਲ ਕੀ ਆ ਨਾ, ਬੀਜ ਝੜੀ ਜਾਂਦਾ ਇੱਥੇ, ਜਿਵੇਂ ਕਿ ਆਹ ਕਰੇ ਕਰੇਲੇ ਦੀ ਬੇਲ ਦਾ, ਇੱਥੇ ਕਰੇਲਿਆਂ ਦੀ ਬੇਲ ਸੀਗੀ, ਦੋ ਬੇਲਾਂ ਜੰਮੇ ਆਈਆਂ। ਘਰੇ ਵੀ ਆਪੇ ਝੜ ਕੇ ਆਪੇ ਜੰਮੀ ਜਾਂਦੇ ਆ
ਆ ਪਿੱਛੋਂ ਦਿਖਾ ਦੋ ਬਈ, ਮੈਂ ਕਹਿੰਦੀ ਸੌ ਪਰਸੈਂਟ ਜੇ ਕਿਸੇ ਨੇ ਦਿਓ ਫ੍ਰੀ ਚ ਮਿਲ ਜਾਣਗੇ ਤੁਹਾਨੂੰ ਨਾ।
ਅਮਰੂਦ।
ਹੂੰ
ਹਾਂ, ਉਹ ਉੱਪਰ ਲੱਗੇ ਹੋਏ ਨੇ ਇਹਨੂੰ ਤਿੰਨ ਪੱਕੇ,
ਬੰਦਾ ਤਾਂ ਚੜ੍ਹ ਕੇ ਤੋੜ ਦੇਵੇ। ਪਾਪਾ ਪਾਪਾ ਤਾਂ ਇਹਦੇ ਉੱਪਰ ਚੜ੍ਹ ਹੋ ਜਾਊ।
ਪੌੜੀ ਲਾ ਲਵੇ। ਇਹ ਆਹ ਨੇ ਤਿੰਨ ਅਮਰੂਦ। ਇਹ ਆਹ ਦੇਖੋ ਜਿੱਥੇ ਮੇਰੀ ਉਂਗਲੀ ਆ ਨਾ, ਉਂਗਲੀ ਦੇ ਉੱਪਰ ਤਿੰਨ ਅਮਰੂਦ ਪੱਕੇ।
ਇੱਕ ਮਿੰਟ ਪਾਪਾ, ਮੈਂ ਇੱਥੇ ਹੀ ਖੜੇ ਹੋ ਤੁਸੀਂ, ਮਾੜਾ ਜਿਹਾ ਇੱਥੇ ਗਾਇਓ।
ਕੀ ਕਰਨਾ ਆ ਵੀ ਨੂਰ ਤੋੜ ਲੈ ਕੇ ਤਾਂ ਲਿਫਾਫੇ 'ਚ ਪਾਏ ਇਹਨੂੰ। ਮੈਂ ਕਿਹਾ ਤੋੜੇ ਕਾਹਤੇ ਆ ਜਦ ਆਪਾਂ ਖਾਣੇ ਤਾਂ ਹੈ ਨਹੀਂ। ਪੁੱਤ ਕੀ ਕਰਨ ਚੱਲਿਆ ਬਾਹਰ?
ਆ ਜਾਓ, ਆ ਤਾਂ ਦੇਖ, ਦਿਖਾਉਂਦੀ ਹਾਂ।
ਹਾਂ।
ਪਾਪਾ, ਜੋਕਰ ਆਊਗਾ।
ਹੂੰ।
ਜੋਕਰ ਆਊਗਾ।
ਆਉਂਦਾ?
ਹਾਂ, ਆਊਗਾ।
ਆਊਗਾ, ਹਲੇ ਤਾਂ ਨਹੀਂ ਆਇਆ।
ਆ ਗਿਆ।
ਬਹਿਰੂਪੀ ਆਉਂਦਾ ਹੁੰਦਾ ਰੋਜ਼।
ਮੈਂ ਤਾਂ ਆਪ ਉਹਨੀ ਦੇਖਣ ਆਈ ਹਾਂ।